ਦੇ ਤੌਰ ਤੇ ਗੱਲ ਸੁਣੋ, ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀ ਸੀ ਜਿਹਦੇ ਵਿੱਚ ਮਾਨ ਸਾਹਿਬ ਕਹਿ ਰਹੇ ਸੀ 26 ਤਰੀਕ ਤੋਂ ਬਾਅਦ ਜਿੰਨੀ ਵੀ ਦਵਾਈ ਹੈ ਉਹ ਸਿਵਲ ਹਸਪੀਟਲ ਦੇ ਅੰਦਰੋਂ ਮਿਲੇਗੀ, ਔਰ ਜੇ ਕੋਈ ਦਵਾਈ ਡਾਕਟਰ ਬਾਹਰ ਦੀ ਲਿਖ ਲੈਂਦਾ ਤਾਂ ਡਾਕਟਰ ਜਾ ਕੇ ਬਾਹਰੋਂ ਦਵਾਈ ਲੈ ਕੇ ਆਏਗਾ। ਦੇਖੀ ਸੀ? ਜੇ ਨਹੀਂ ਦੇਖੀ ਸੀ, ਪਹਿਲਾਂ ਆਹ ਸੁਣ ਲਓ।
ਇਹ ਸੀਐਮਓ ਦੀ, ਐਸਐਮਓ ਦੀ ਡਿਊਟੀ ਲਾਤੀ, ਉਹਨਾਂ ਦੀ ਜ਼ਿੰਮੇਵਾਰੀ ਲਾਤੀ ਕਿ ਤੁਸੀਂ ਦਵਾਈ ਅੰਦਰੋਂ ਹੀ ਹਸਪਤਾਲ ਚੋਂ ਦੇਣੀ ਹੈ। ਜੇ ਤੁਹਾਡੇ ਕੋਲੇ ਉਹ ਦਵਾਈ ਹੈ ਨਹੀਂ ਤਾਂ ਡਾਕਟਰ ਭੇਜੂਗਾ ਸੀਐਮਓ ਆਪਦਾ ਬਾਹਰ, ਡਾਕਟਰ ਖਰੀਦ ਕੇ ਲੈ ਕੇ ਆਊਗਾ, ਮਰੀਜ਼ ਬਾਹਰ ਨਹੀਂ ਜਾਊਗਾ। ਆਮ ਤੌਰ ਤੇ ਕੀ ਹੁੰਦਾ ਸੀ, ਲਿਖ ਦਿੰਦੇ ਆ ਸਾਰੀਆਂ ਦਵਾਈਆਂ ਬਾਹਰਲੀਆਂ, ਲੁੱਟ ਸ਼ੁਰੂ ਹੋ ਜਾਂਦੀ ਹੈ ਫਿਰ ਉੱਥੇ। ਫਿਰ ਉਹ ਸਾਨੂੰ ਲਿਖ ਕੇ ਦੇਊਗਾ ਡਿਪਾਰਟਮੈਂਟ ਨੂੰ ਕਿ ਮੇਰੇ ਕੋਲੇ ਆਹ ਦਵਾਈ ਘੱਟ ਹੈ, ਸਰਕਾਰ ਉਹਨੂੰ ਫਿਰ ਉਹ ਪ੍ਰੋਵਾਈਡ ਕਰਵਾ ਦੇਊਗੀ। ਸਿਵਲ ਸਰਜਨ 10 ਲੱਖ ਰੁਪਏ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਹੈ। ਐਸਐਮਓ 2.5 ਲੱਖ ਤੱਕ ਦੀਆਂ ਖਰੀਦ ਸਕਦਾ ਹੈ। ਜਿਹੜਾ ਡੀਐਚਐਸ ਹੈ, 20 ਲੱਖ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਹੈ। ਨਾਲ ਦੀ ਨਾਲ ਐਕਸਰੇ ਮਸ਼ੀਨਾਂ ਹਰੇਕ ਹਸਪਤਾਲ 'ਚ ਤੇ ਅਲਟਰਾਸਾਊਂਡ। ਕੋਈ ਵੀ ਮਰੀਜ਼ ਇਸ ਕਰਕੇ ਇਲਾਜ ਵੱਲੋਂ ਵਾਂਝਾ ਨਾ ਰਹੇ ਕਿ ਉਹਦਾ ਟਾਈਮ ਤੇ ਐਕਸਰੇ ਨਹੀਂ ਹੋਇਆ, ਉਹਦਾ ਟਾਈਮ ਤੇ ਅਲਟਰਾਸਾਊਂਡ ਨਹੀਂ ਹੋਇਆ। ਜੇ ਕਿਸੇ ਹਸਪਤਾਲ 'ਚ ਜਾਂ ਕਿਸੇ ਐਸੇ ਏਰੀਏ 'ਚ ਹੈ ਨਹੀਂ, ਮਤਲਬ ਸਰਕਾਰੀ ਹਸਪਤਾਲ ਕੋਲੇ ਮਸ਼ੀਨ ਜਾਂ ਅਲਟਰਾਸਾਊਂਡ, ਤਾਂ ਅਸੀਂ ਮਰੀਜ਼ ਨੂੰ ਬਾਹਰੋਂ ਕਰਵਾ ਕੇ ਲੈ ਕੇ ਆਵਾਂਗੇ। ਮਰੀਜ਼ ਦਾ ਕੋਈ ਪੈਸਾ ਨਹੀਂ ਲੱਗੂਗਾ। ਉਹਦਾ ਜਿਹੜਾ ਪੈਸਾ ਹੋਊਗਾ ਐਕਸਰੇ ਦਾ ਜਾਂ ਜਿਹੜੇ ਹਸਪਤਾਲ ਅਸੀਂ ਇੰਪੈਨਲ ਕਰਾਂਗੇ, ਉਹ ਪੈਸਾ ਸਰਕਾਰ ਦੇਊਗੀ।
ਹੁਣ ਆਹ ਵੀਡੀਓ ਤੁਸੀਂ ਵੀ ਸੁਣੀ ਆ, ਮੈਂ ਵੀ ਸੁਣੀ। ਮੈਂ ਤੁਹਾਨੂੰ ਅੱਜ ਦੀ ਪਰਚੀ ਦਿਖਾਣਾ, 3 ਫਰਵਰੀ 2024। 3 ਫਰਵਰੀ ਅੱਜ ਦੀ ਮੈਡੀਕਲ ਪਰਚੀ ਆ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ 6 ਦਵਾਈਆਂ ਲਿਖੀਆਂ ਡਾਕਟਰ ਨੇ, ਪੰਜ ਅੰਦਰੋਂ ਨਹੀਂ ਮਿਲੀਆਂ ਤੇ ਇੱਕ ਮਿਲ ਗਈ, ਉਹਦੇ ਤੇ ਟਿਕ ਮਾਰਕ ਹੋ ਗਿਆ। ਮਾਨ ਸਾਹਿਬ, 26 ਤਰੀਕ ਤੋਂ ਪਹਿਲਾਂ ਤੇ 26 ਤੋਂ ਬਾਅਦ ਫਰਕ ਪਤਾ ਕੀ ਹੈ? ਪਹਿਲਾਂ ਮੈਡੀਕਲ ਵਾਲੇ ਤੁਹਾਡੇ ਅੰਦਰ ਕ੍ਰਾਸ ਕਰ ਦਿੰਦੇ ਸੀਗੇ ਕਿ ਆਹ ਦਵਾਈ ਹੈ ਨਹੀਂ, ਜਿਵੇਂ ਹੁਣ ਤੁਸੀਂ ਆਹ ਪਰਚੀ ਤੇ ਦੇਖ ਰਹੇ ਹੋ। ਹੁਣ ਉਹ ਕ੍ਰਾਸ ਨਹੀਂ ਕਰਦੇ, ਹੁਣ ਸਿਰਫ ਜਿਹੜੀ ਮਿਲ ਜਾਂਦੀ ਹੈ ਟਿਕ ਕਰ ਦਿੰਦੇ ਨੇ। ਮਤਲਬ ਜੇ ਕੋਈ ਸਰਕਾਰ ਦੇ ਕੰਮ ਨੂੰ ਕੋਈ ਯੂਥ ਦਿਖਾ ਦੇ ਕਿ ਆਹ ਇਦਾਂ ਗਲਤ ਹੈ, ਤੇ ਤੁਸੀਂ ਉੱਤੇ ਚੱਕ ਕੇ ਪਰਚਾ ਦੇ ਦੋਗੇ? ਹੁਣ ਗੁਰਪ੍ਰੀਤ ਮਿੰਟੂ ਬਾਈ ਜਾਂ ਹੋਰ ਪੰਜਾਬ ਦੀਆਂ ਸੰਸਥਾਵਾਂ ਜਿਹੜੇ ਚੰਗੇ ਕੰਮ ਕਰ ਰਹੀਆਂ ਨੇ ਸਾਡੇ ਵਰਗੀਆਂ, ਤੁਸੀਂ ਕਦੀ ਇਹ ਕਾਲ ਦਿੱਤੀ ਕਿ ਆਓ ਭਾਈ ਸਾਨੂੰ ਮੈਡੀਕਲ ਫੀਲਡ ਦੇ ਵਿੱਚ ਆ ਕੇ ਸਲਾਹਾਂ ਦਿਓ? ਮੈਂ ਉਹੀ ਨੌਜਵਾਨ ਮੁੰਡਾ ਜਿਹੜਾ ਅੱਜ ਤੋਂ 2 ਸਾਲ ਪਹਿਲਾਂ ਤੁਹਾਡੀ ਸਰਕਾਰ ਬਣੇ ਤੇ ਕੁਰਸੀਆਂ ਚੱਕੀਆਂ ਸੀਗੀਆਂ ਕਿ ਵਾਹ ਬਈ ਵਾਹ, ਸ਼ੁਕਰ ਹੈ ਪੁਰਾਣੇ ਕਰਪਟ ਸਿਸਟਮ ਤੋਂ ਸਾਡਾ ਖਹਿੜਾ ਛੁੱਟਿਆ ਤੇ ਨਵੀਂ ਸਰਕਾਰ ਹੈ ਜਿਹੜੀ ਉਹਨੇ ਚੰਗਾ ਕੰਮ ਕਰੇਗੀ। ਸਭ ਤੋਂ ਮੈਂ ਸੀ ਵੱਧ ਰੌਲਾ ਪਾਉਣ ਵਾਲਾ ਕਿ ਚੰਗੀ ਸਰਕਾਰ ਆ ਗਈ, ਚੰਗੀ ਸਰਕਾਰ ਹੋ ਗਈ। 2 ਸਾਲ ਹੋ ਗਏ ਸਾਨੂੰ ਸਰਕਾਰ ਨੂੰ ਦੇਖਦੇ ਨੂੰ। ਦੱਸੋ ਮੈਡੀਕਲ ਫੀਲਡ ਦੇ ਵਿੱਚ ਕਿੰਨਾ ਕੁ ਤੁਸੀਂ ਸੁਧਾਰ ਕੀਤਾ? ਕਿਤੇ ਦਿਨ ਇਹ ਵੀ ਸਾਨੂੰ ਵੀਡੀਓ ਪਾ ਕੇ ਦੱਸ ਦਿਓ। ਮੈਂ ਹੈਰਾਨ ਆ ਕਿ ਜਿਹੜੇ ਮੁੱਦੇ ਭਾਨੇ ਚੱਕ ਰਿਹਾ ਸੀਗਾ, ਉਹ ਮੁੱਦੇ ਤਾਂ ਸਰਕਾਰ ਦੇ ਨੇ। ਹੁਣ ਸਰਕਾਰ ਇੱਕ ਹੈਲਪਲਾਈਨ ਨੰਬਰ ਜਾਰੀ ਕਰੇ ਕਿ ਭਾਈ ਕੱਲ ਨੂੰ ਜੇ ਕਿਸੇ ਏਜੰਟ ਦੇ ਕਿਸੇ ਨੇ ਕੋਈ ਪੈਸੇ ਖਾਦੇ ਨੇ, ਸਾਨੂੰ ਦੱਸੋ, ਅਸੀਂ ਉਹਦਾ ਕੇਸ ਹੱਲ ਕਰਾਵਾਂਗੇ ਵਿਦਇਨ 24 ਘੰਟੇ ਜਾਂ 48 ਘੰਟੇ ਜਾਂ 72 ਘੰਟੇ। ਯਾਰ ਜੇ ਹੁਣ ਤੁਸੀਂ ਨਹੀਂ ਕਰਦੇ ਤਾਂ ਜੇ ਆਮ ਬੰਦਾ ਚੱਕ ਕੇ ਆਵਾਜ਼ ਚੱਕੇਗਾ ਤਾਂ ਤੁਸੀਂ ਇਹ ਕੁਝ ਕਰੋਗੇ? ਹੁਣ ਮੈਡੀਕਲ ਫੀਲਡ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, 11 ਤਰੀਕ ਨੂੰ ਕੈਂਪ ਲਾ ਰਹੇ ਹਾਂ। ਇਹ ਸਾਡਾ ਕੰਮ ਹੈ ਕੈਂਪ ਲਾਣਾ, ਸਾਡਾ ਕੰਮ ਹੈ ਇਲਾਜ ਕਰਨਾ? ਸਿਵਲ ਹਸਪੀਟਲਾਂ ਦੇ ਵਿੱਚ ਅੱਜ ਵੀ ਆਪਰੇਸ਼ਨ ਨਹੀਂ ਹੋ ਰਹੇ, ਅੱਜ ਵੀ ਦਵਾਈਆਂ ਨਹੀਂ ਹੈਗੀ, ਮਰੀਜ਼ ਰੈਫਰ ਕਰ ਦਿੱਤਾ ਜਾਂਦਾ। ਹੁਣ ਉਹ ਗੱਲ ਅਲੱਗ ਹੈ ਕਿ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਵੀਡੀਓਜ਼ ਵਾਇਰਲ ਹੋਣੀਆਂ ਬੰਦ ਹੋ ਗਈਆਂ, ਚੈਨਲ ਰਿਪੋਰਟ ਕਰਤੇ, ਚੈਨਲ ਬੰਦ ਕਰਾਤੇ, ਜਿਹੜਾ ਸਿਸਟਮ ਦੇ ਖਿਲਾਫ ਬੋਲਦਾ।